ਪਾਣੀਪਤ ਦੇ ਇੱਕ ਮੰਦਿਰ ਦੇ ਵਿੱਚ ਹੋ ਰਹੀ ਸੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ। ਜੀ ਆ ਦੋਸਤੋ, ਪਾਣੀਪਤ ਦੇ ਇੱਕ ਮੰਦਿਰ ਨਹੀਂ ਬਲਕਿ ਅਨੇਕਾਂ ਮੰਦਿਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਜਿਸ ਦੀਆਂ ਸ਼ਿਕਾਇਤਾਂ ਉੱਥੋਂ ਦੇ ਵਸਨੀਕਾਂ ਵੱਲੋਂ ਲਗਭਗ ਦਸ ਪੰਦਰਾਂ ਸਾਲ ਤੋਂ ਅਕਾਲ ਤਖਤ ਸਾਹਿਬ ਅਤੇ ਜਥੇਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਸਨ, ਪਰ ਉਹਨਾਂ ਦੇ ਦੋਸ਼ ਨੇ ਕਿ ਕਦੇ ਵੀ ਇੱਥੇ ਕਾਰਵਾਈ ਨਹੀਂ ਹੋਈ, ਕਿਉਂਕਿ ਮੰਦਿਰਾਂ ਦੀ ਜੋ ਹਿੰਦੂ ਧਰਮ ਹੈ ਉਹਨਾਂ ਦੀ ਆਪਣੀ ਮਰਿਆਦਾ ਹੁੰਦੀ ਹੈ ਤੇ ਸਿੱਖ ਧਰਮ ਦੀ ਆਪਣੀ ਮਰਿਆਦਾ ਅਤੇ ਮੂਰਤੀ ਪੂਜਨ ਅਤੇ ਹੋਰ ਇਸ ਤਰ੍ਹਾਂ ਦੇ ਕੰਮਾਂ ਦੀ ਬਿਲਕੁਲ ਮਨਾਹੀ ਹੈ ਸਿੱਖ ਧਰਮ ਦੇ ਵਿੱਚ। ਅਤੇ ਇਹਨਾਂ ਮੰਦਿਰਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਨਾਲੇ ਗੀਤਾ ਅਤੇ ਹੋਰ ਗ੍ਰੰਥਾਂ ਦਾ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਕਿ ਉੱਥੇ ਕੁਰਸੀ ਲਵਾ ਕੇ ਇੱਕ ਸ਼ਖਸ ਨੂੰ, ਇੱਕ ਕਿਸੇ ਧਰਮ ਗੁਰੂ ਨੂੰ ਬਿਠਾਇਆ ਜਾਂਦਾ ਸੀ, ਜਿੱਥੇ ਕਿ ਨਾਚ ਵਗੈਰਾ ਵੀ ਹੁੰਦੇ ਸਨ, ਜਿਸ ਦੀਆਂ ਵੱਡੀਆਂ ਸ਼ਿਕਾਇਤਾਂ ਤੇ ਵੀਡੀਓਜ਼ ਧਰਮ ਸਤਿਕਾਰ ਕਮੇਟੀ ਕੋਲ ਪਹੁੰਚੀ ਹੈ, ਜਿੱਥੇ ਕਿ ਸਿੰਘ ਪਹੁੰਚੇ ਇੱਥੇ ਪਾਣੀਪਤ ਦੇ ਇਸ ਮੰਦਿਰ ਦੇ ਵਿੱਚ। ਉਸ ਤੋਂ ਬਾਅਦ ਕੀ ਗੱਲਬਾਤ ਹੋਈ, ਕੀ ਕਾਰਵਾਈ ਹੋਈ, ਉਹ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ। ਪਰ ਦੱਸ ਦਈਏ ਕਿ ਇੱਥੋਂ ਦੇ ਵਸਨੀਕਾਂ ਵੱਲੋਂ ਅਤੇ ਜੋ ਧਰਮ ਸਤਿਕਾਰ ਕਮੇਟੀ ਦੇ ਭਾਈ ਦਵਿੰਦਰ ਸਿੰਘ ਵੱਲੋਂ ਇਹ ਖੁਲਾਸੇ ਕੀਤੇ ਗਏ ਹਨ ਅਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਪੋਸਟ ਪਾ ਕੇ ਉਹਨਾਂ ਨੇ ਦੱਸਿਆ ਸੀ ਕਿ ਇੱਥੋਂ ਦੇ ਵਸਨੀਕਾਂ ਨੇ ਦੋਸ਼ ਲਾਇਆ ਕਿ ਉਹਨਾਂ ਨੇ ਪ- ਤਕਰੀਬਨ ਪਿਛਲੇ ਦਸ ਪੰਦਰਾਂ ਸਾਲ ਤੋਂ ਕਈ ਵਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਆਪ ਹਾਜ਼ਰ ਹੋ ਕੇ ਵੀ ਸ਼ਿਕਾਇਤ ਕੀਤੀ ਸੀ ਅਤੇ ਵੱਖ-ਵੱਖ ਵਾਰ ਕਿਹਾ ਕਿ ਬੇਅਦਬੀ ਹੋ ਰਹੀ ਹੈ ਪਾਣੀਪਤ ਦੇ ਇਹਨਾਂ ਮੰਦਿਰਾਂ ਦੇ ਵਿੱਚ, ਪਰ ਉੱਥੋਂ ਜੋ ਵੀ ਕਾਰਵਾਈ ਕਰਨ ਦੇ ਲਈ ਅਕਾਲ ਤਖਤ ਸਾਹਿਬ ਤੋਂ ਨੁਮਾਇੰਦੇ ਭੇਜੇ ਗਏ ਜਾਂ ਫਿਰ ਜਥੇਦਾਰਾਂ ਤੇ ਵੀ ਦੋਸ਼ ਲਾਇਆ ਗਿਆ ਕਿ ਉਹ ਸਿਰਫ ਲਿਫਾਫੇ ਲੈ ਕੇ ਚਲੇ ਜਾਂਦੇ ਸਨ, ਕੋਈ ਵੀ ਕਾਰਵਾਈ ਹੁਣ ਤੱਕ ਨਹੀਂ ਹੋਈ। ਤੁਹਾਡਾ ਕੀ ਕਹਿਣਾ ਇਸ ਬਾਰੇ? ਜੇਕਰ ਤੁਹਾਨੂੰ ਲੱਗਦਾ ਹੈ ਕਿ ਗਲਤ ਹੋਇਆ ਤਾਂ ਕਮੈਂਟਾਂ ਦੇ ਵਿੱਚ ਗਲਤ ਲਿਖਣਾ, ਤੇ ਜੇਕਰ ਤੁਹਾਨੂੰ ਲੱਗਿਆ ਹੈ ਕਿ ਇਹ ਸਭ ਕੁਝ ਠੀਕ ਹੈ, ਇਸ ਦੇ ਵਿੱਚ ਕੋਈ ਵੀ ਬੇਅਦਬੀ ਨਹੀਂ ਹੈ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਠੀਕ ਲਿਖ ਦੇਣਾ ਤਾਂ ਕਿ ਪਤਾ ਲੱਗ ਸਕੇ ਕਿ ਆਵਾਮ ਅਤੇ ਸੰਗਤ ਇਸ ਬਾਰੇ ਕੀ ਸੋਚਦੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਵੀਡੀਓ ਵੱਲ ਅਤੇ ਦਿਖਾਉਂਦੇ ਹਾਂ ਅਸਲ ਦੇ ਵਿੱਚ ਕੀ ਹੋਇਆ ਹੈ।
ਲਕਸ਼ਮੀ ਨਾਰਾਇਣ ਮੰਦਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਾਣੀਪਤ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿਰਾਜਮਾਨ ਆ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਸ੍ਰੀ ਲక్ష్ਮੀ ਨਾਰਾਇਣ ਮੰਦਿਰ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ। ਤੇ ਆਪ ਜੀ ਨੂੰ ਅੰਦਰਲਾ ਜਿਹੜਾ ਉਹ ਦੱਸਦੇ ਆ ਕੀ ਹਾਲ ਆ ਗੁਰੂ ਗ੍ਰੰਥ ਸਾਹਿਬ ਦੇ, ਕੀ ਮਰਿਆਦਾ ਅੰਦਰ। ਤੁਸੀਂ ਬਾਹਰ ਦੇਖ ਸਕਦੇ ਹੋ ਜਿਹੜੇ ਇਹਨਾਂ ਨੇ ਝੰਡੇ ਲਾਏ ਆ ਆਪਣੇ, ਤੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ। ਕੋਈ ਮਰਿਆਦਾ ਨਹੀਂ, ਕੋਈ ਨਹੀਂ। ਇੱਥੇ ਜਿੰਨੀਆਂ ਵੀ ਕਾਰਵਾਈਆਂ ਚੱਲਦੀਆਂ ਪਈਆਂ, ਜੋ ਵੀਡੀਓ ਇੱਥੇ ਆ ਰਹੀਆਂ ਪੰਜਾਬ 'ਚ, ਇਹ ਸਾਰੀਆਂ ਪਾਣੀਪਤ ਤੋਂ ਆ ਰਹੀਆਂ। ਪਖੰਡੀ ਜਿਹੜੇ ਸਾਧ ਲਾਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੱਥਾ ਟਿਕਾ ਰਹੇ ਆ। ਤੇ ਅੰਦਰ ਜਾ ਕੇ ਦੇਖਦੇ ਆ ਰਹੇ ਸਿੰਘ ਪਿੱਛੇ ਆ ਗਏ, ਅੰਦਰ ਜਾ ਕੇ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਮਾਰੋ ਆਪਣੇ ਘਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਪਾਣੀਪਤ ਆਏ ਆ, ਜੋ ਮੰਦਿਰ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਉਹ ਦੇਖ ਕੇ ਤੁਹਾਨੂੰ ਅਗਲੀ ਕਾਰਵਾਈ ਫਿਰ ਦੱਸਦੇ ਆ ਜੀ।
ਹੈਲੋ, ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਲੇ ਮਾਡਲ ਟਾਊਨ ਹੈਗਾ ਗੁਰਦੁਆਰੇ, ਉਹ ਮੰਦਿਰ 'ਚ।
ਭਾਜੀ ਆਓ ਜੀ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਹੁੰਚੇ ਆ ਪਾਣੀਪਤ ਲక్ష్ਮੀ ਨਾਰਾਇਣ ਮੰਦਿਰ ਵਿੱਚ। ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ਮਾਨ ਆ ਤੇ ਨਾਲ ਹੀ ਜਿਹੜੀ ਹੈਗੀ ਆ ਰਮਾਇਣ ਰਮਾਇਣ ਦਾ ਪ੍ਰਕਾਸ਼ ਕੀਤਾ। ਮੈਂ ਸਿੰਘ ਨੂੰ ਕਹਾਂਗਾ ਵੀ ਜਿਹੜੀ ਹੈਗੀ ਆ ਇਸ ਦੱਸਿਆ ਜਾਵੇ, ਕਈਆਂ ਨੇ ਕਹਿਣਾ ਫਿਰ ਝੂਠ ਤਾਂ ਨਹੀਂ ਮਾਰਦੇ, ਇਹ ਦਿਖਾਇਆ ਜਾਵੇ ਇੱਧਰ। ਸੰਗਤ ਜੀ ਦੇਖ ਲਓ, ਇਹ ਰਮਾਇਣ ਦਾ ਪ੍ਰਕਾਸ਼ ਆ। ਇੱਧਰੋਂ ਜਿਹੜੀ ਪਿੱਛੇ ਆ ਇਹ ਦੇਵੀ ਦੇਵਤਿਆਂ ਦੀਆਂ ਨੇ ਫੋਟੋਆਂ ਲਾਈਆਂ। ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਸਤਿਕਾਰ ਨਹੀਂ ਹੋ ਰਿਹਾ। ਤੇ ਕੌਮ ਦੇ ਜਿਹੜੇ ਜਥੇਦਾਰ, ਕੌਮ ਦੇ ਜਥੇਦਾਰ ਰਘਵੀਰ ਸਿੰਘ, ਉਹ ਤੋਂ ਪਹਿਲਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਜਥੇਦਾਰ ਆ ਗਏ ਆ, ਪਰ ਉਹਨਾਂ ਨੇ ਸਿਰਫ ਗੁਰੂ ਘਰ ਦੇ ਗੋਲਕ ਦਾ ਪੈਸਾ ਖਾਧਾ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਦੇ ਆ। ਉਹਨਾਂ ਨੂੰ ਨਹੀਂ ਕੋਈ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਹੁੰਦੀ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ। ਤੇ ਅਸੀਂ ਪੰਜ ਸੱਤ ਅੱਠ ਸਾਲ ਹੋ ਗਏ ਆ, ਹਰਪ੍ਰੀਤ ਨੂੰ ਵੀ ਕਈ ਵਾਰੀ ਮੰਗ ਪੱਤਰ ਦਿੱਤੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਮੰਦਰਾਂ 'ਚ ਪ੍ਰਕਾਸ਼ਮਾਨ ਆ, ਗੁਰੂ ਸਾਹਿਬ ਦੀ ਉਹਨਾਂ ਦੇ ਬੇਅਦਬੀ ਹੋ ਰਹੀ ਆ, ਪਰ ਸ਼੍ਰੋਮਣੀ ਕਮੇਟੀ ਨੇ ਕਦੀ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਕੋਈ ਸੰਗਤ ਦੀ ਸੇਵਾ ਕਰਨ ਨਹੀਂ ਬਣੀ। ਸ਼੍ਰੋਮਣੀ ਕਮੇਟੀ ਬਣੀ ਕਿਉਂ ਬਣੀ ਆ? ਬਾਦਲਾਂ ਨੂੰ ਜਿਤਾਉਣ ਵਾਸਤੇ, ਬਾਦਲਾਂ ਦਾ ਪ੍ਰਚਾਰ ਕਰਨ ਵਾਸਤੇ। ਹੋਰ ਸ਼੍ਰੋਮਣੀ ਕਮੇਟੀ ਨੂੰ ਕੁਛ ਵੀ ਲੈਣਾ ਦੇਣਾ ਨਹੀਂ ਹੋ। ਤੇ ਸੰਗਤ ਜੀ, ਇਹ ਇਹ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਲਾਗੇ ਪ੍ਰਕਾਸ਼ ਹੋ ਸਕਦਾ ਹੈ? ਜਿਹੜੀ ਆਪਣੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਾਰੀ ਕੀਤੇ ਆ, ਕਿ ਇੱਥੇ ਜਿਹੜਾ ਪਾਣੀਪਤ ਵਿੱਚ ਕੋਈ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਸਾਹਿਬ ਪ੍ਰਚਾਰਕ ਨਹੀਂ ਇੱਥੋਂ ਨਿਕਲਦੇ, ਇੱਥੋਂ ਵੋਟਾਂ ਪਾ ਕੇ ਜਿੱਤਦੇ ਨਹੀਂ? ਕੀ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਚਾਰਕ ਆ ਗੁਰੂ ਘਰ ਦੀਆਂ ਤਨਖਾਹਾਂ ਖਾ ਰਹੇ ਆ ਔਰ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਆ? ਔਰ ਗੁਰੂ ਘਰ ਦਾ ਜਿਹੜਾ ਗੱਡੀਆਂ ਵਿੱਚ ਤੇਲ ਉਹ ਸਰਕਾਰੀ ਪਵਾ ਕੇ ਸ਼੍ਰੋਮਣੀ ਕਮੇਟੀ ਤੁਹਾਡੀ ਸੰਗਤ ਦਾ, ਸੰਗਤ ਜੀ ਤੁਹਾਡੀ ਸੰਗਤ ਦਾ ਪੈਸਾ ਦੁਰਉਪਯੋਗ ਕਰਨ ਦੇ ਆ, ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲਈ ਵਰਤਣਾ ਸੀਗਾ ਉਹ ਆਪਣੇ ਲਈ ਵਰਤ ਰਹੇ ਆ। ਕੋਈ ਵੀ ਇਹਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੋਈ ਸੇਵਾ ਨਹੀਂ, ਕੋਈ ਉਹਨਾਂ ਦਾ ਪ੍ਰਚਾਰ ਵਾਸਤੇ ਨਾ ਕੋਈ ਟਾਈਮ ਹੈ ਨਹੀਂ। ਜਿੱਥੇ ਮਰਜ਼ੀ ਜਾਓ ਇਹਨਾਂ ਨੇ ਮੱਥੇ ਟੇਕਣੇ ਇੱਥੇ ਆ ਕੇ ਮੰਦਰਾਂ 'ਚ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਬਸ ਮੱਥਾ ਟੇਕਣਾ, ਉਹਨਾਂ ਨੂੰ ਵੋਟਾਂ ਦਾ ਵੀ ਸਾਡੀਆਂ ਵੋਟਾਂ ਨਾ ਟੁੱਟੇ, ਸਾਡੀਆਂ ਵੋਟਾਂ ਪੱਕੀਆਂ ਰਹਿਣ ਬਸ।
ਸੋ ਸੰਗਤ ਜੀ, ਆਪ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੇ ਸਿੰਘ ਪੰਜਾਬ ਤੋਂ ਆਏ ਆ, ਆਪਾਂ ਕੋਈ ਅਹਿਸਾਨ ਨਹੀਂ ਕਰਦੇ ਪਏ, ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਈ ਆ। ਜਿੰਨਾ ਚਿਰ ਸਾਡੇ 'ਚ ਮਹਾਰਾਜ ਨੇ ਸਾਹ ਬਖਸ਼ੇ ਆ, ਆਪਾਂ ਜਿਹੜੀ ਸੰਗਤ ਦੀ ਸੇਵਾ ਔਰ ਗੁਰੂ ਸਾਹਿਬ ਦੀ ਸੇਵਾ ਨਿਰੰਤਰ ਜਾਰੀ ਰੱਖਾਂਗੇ। ਇੱਥੋਂ ਬਹੁਤ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਆ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੂਰਤੀਆਂ ਲੱਗੀਆਂ, ਬਾਬੇ ਪਖੰਡੀ ਸਾਧ ਮਹਾਰਾਜ ਦੀ ਹਜ਼ੂਰੀ ਚ ਆਣ ਕੇ ਪਖੰਡ ਕਰਦੇ ਆ, ਮੱਥੇ ਟਿਕਾਉਂਦੇ ਆ। ਇੱਥੇ ਵੀ ਇਹੀ ਚੱਕਰ ਆ। ਗੁਰੂ ਗ੍ਰੰਥ ਸਾਹਿਬ ਜੀ ਨਾਲ ਰਮਾਇਣ ਦਾ ਪ੍ਰਕਾਸ਼ ਕੀਤਾ, ਜਿਹੜਾ ਕਦੀ ਵੀ ਜਿਹੜਾ ਉਹ ਬਰਦਾਸ਼ਤ ਨਹੀਂ ਹੈ ਸਾਨੂੰ ਤੇ ਨਾ ਹੀ ਆਪਾਂ ਬਰਦਾਸ਼ਤ ਕਰਾਂਗੇ ਗੁਰੂ ਸਾਹਿਬ ਦੀ ਬੇਅਦਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਸੰਗਤ ਜੀ ਪਾਣੀਪਤ ਵਿੱਚ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਾਰੇ ਸਿੰਘ ਪਹੁੰਚੇ ਆ ਤੇ ਕਾਫੀ ਜਿਹੜੇ ਮੰਦਰਾਂ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਆ, ਕੋਈ ਵੀ ਮੰਦਰਾਂ ਵਿੱਚ ਮਰਿਆਦਾ ਨਹੀਂ, ਪਰ ਜੇ ਹੈ ਹੀ ਮੰਦਰ ਤੇ ਮੰਦਰ ਵਿੱਚ ਮਰਿਆਦਾ ਹੋਣੀ ਕਿਹੜੀ ਆ? ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਗੁਰੂ ਘਰਾਂ ਵਿੱਚ ਹੀ ਬਹਾਲ ਆ, ਇਹ ਮੰਦਰਾਂ ਵਿੱਚ ਕਿਤੇ ਵੀ ਜਿਹੜੀ ਮਹਾਰਾਜ ਦਾ ਸਤਿਕਾਰ ਨਹੀਂ। ਇਹ ਤੁਸੀਂ ਦੇਖ ਸਕਦੇ ਹੋ ਲక్ష్ਮੀ ਨਾਰਾਇਣ ਮੰਦਿਰ, ਇੱਥੇ ਅਸੀਂ ਅੱਜ ਪਹੁੰਚੇ ਸੀਗੇ, ਜਿੱਥੇ ਕਿ ਇੱਕ ਪਾਸੇ ਜਿਹੜਾ ਹੈਗਾ ਆ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਨਾਲ ਹੀ ਜਿਹੜਾ ਪ੍ਰਕਾਸ਼ ਜਿਹੜਾ ਆ ਰਮਾਇਣ ਦਾ ਕੀਤਾ ਆ। ਅਸੀਂ ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉਹਨੂੰ ਕਿਸੇ ਵੱਖਰੇ ਕਮਰੇ ਵਿੱਚ ਜਿਹੜਾ ਪ੍ਰਕਾਸ਼ ਕੀਤਾ ਜਾਵੇ, ਉੱਥੇ ਬਕਾਇਦਾ ਜਿਹੜੀ ਹੈਗੀ ਆ ਮਰਿਆਦਾ ਲਾਗੂ ਕਰਾਈ ਜਾਵੇ, ਨਿਸ਼ਾਨ ਸਾਹਿਬ ਲੱਗੇ ਤੇ ਉੱਥੇ ਗ੍ਰੰਥੀ ਸਿੰਘ ਜਿਹੜਾ ਇੱਕ ਸੇਵਾਦਾਰ ਹੋਣਾ ਚਾਹੀਦਾ ਆ। ਪਰ ਇਹਨਾਂ ਨੇ ਸਾਡੇ ਕੋਲ ਦੋ ਮਹੀਨੇ ਦਾ ਸਮਾਂ ਲਿਆ ਆ ਵੀ ਜਿਹੜੀ ਆਪਣੀ ਕਮੇਟੀ ਜਿਹੜੀ ਇਕੱਠੀ ਹੋਊਗੀ ਵੀ ਜਿਹੜਾ ਵੀ ਫੈਸਲਾ ਕਰੂਗੀ ਵੀ ਉਹ ਜਿਹੜਾ ਆਪਾਂ ਤੁਹਾਨੂੰ ਜਿਹੜਾ ਦੱਸਿਆ ਜਾਊਗਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਜਾਏਗਾ। ਬਹੁਤ ਇਹਨਾਂ ਦਾ ਧੰਨਵਾਦ ਆ। ਪਰ ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਆਪਾਂ ਇਹ ਤੁਹਾਨੂੰ ਤੋੜਨ ਨਹੀਂ ਆਉਂਦੇ, ਸਿਰਫ ਜਿੱਥੇ ਤੁਹਾਡੀ ਤੁਹਾਨੂੰ ਮੰਦਰਾਂ ਦਾ ਸਤਿਕਾਰ ਕਰਦੇ, ਤੁਸੀਂ ਆਪਣੀ ਮੂਰਤੀਆਂ ਦਾ ਸਤਿਕਾਰ ਕਰਦੇ, ਇਸੇ ਤਰ੍ਹਾਂ ਸਿੱਖ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਔਰ ਕਰਦੇ ਰਵਾਂਗੇ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਅੱਗੇ ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਵੀ ਸਾਡੇ ਗੁਰੂ ਆ। ਅਕਾਲ ਪੁਰਖ ਪਰਮੇਸ਼ਰ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜਿਸ ਜੇਵਡ ਅਵਰ ਨਾ ਕੋਈ। ਪਰਮੇਸ਼ਰ ਗੁਰਬਾਣੀ ਤੋਂ ਸਿੱਖ ਦਾ ਕੋਈ ਅੱਗੇ ਨਹੀਂ। ਵੀ ਆਪਾਂ ਸਿੱਖ ਜਿਹੜਾ ਬੇਅਦਬੀ ਜਿਹੜੀ ਬਰਦਾਸ਼ਤ ਨਹੀਂ ਕਰ ਸਕਦੇ ਕਿਤੇ ਵੀ ਹੋਵੇ। ਸੋ ਇੱਥੇ ਜਿਹੜੀ ਆਪਾਂ ਜਿਹੜੀ ਪਾਣੀਪਤ ਵਿੱਚ ਆ ਬਹੁਤ ਮੰਦਰਾਂ ਵਿੱਚ ਸਰੂਪ ਪਏ ਮਹਾਰਾਜ, ਜਿੱਥੇ ਬੇਅਦਬੀਆਂ ਹੁੰਦੀਆਂ। ਗੁਰੂ ਸਾਹਿਬ ਕਿਰਪਾ ਕਰਨੇ ਠੱਲ ਆਪਾਂ ਪਾਵਾਂਗੇ, ਲੱਗੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਜਿੰਨਾ ਚਿਰ ਮਰਿਆਦਾ ਇਹਨਾਂ ਤੇ ਲਾਗੂ ਨਹੀਂ ਹੁੰਦੀ, ਉਨਾ ਚਿਰ ਜਿਹੜਾ ਆਪਾਂ ਸੇਵਾ ਜੀ ਨਿਭਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਹੁੰਚੇ ਆ ਪਾਣੀਪਤ ਗੁਰਦੁਆਰਾ ਸਾਹਿਬ ਸੰਤ ਦੁਆਰਾ ਸੰਤ ਦੁਆਰਾ ਹਰੀ ਮੰਦਿਰ, ਜਿੱਥੇ ਕਿ ਪਿਛਲੀ ਦਿਨੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਇੱਕ ਬਾਬੇ ਵੱਲੋਂ ਜੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਲੰਘ ਲਾ ਕੇ ਇੱਕ ਬੈੱਡ ਤੇ ਬਹਿ ਕੇ ਜਿਹੜਾ ਸੰਗਤਾਂ ਨੂੰ ਮੱਥੇ ਟਿਕਾਏ ਜਾਂਦੇ ਸੀ, ਤੇ ਇੱਥੇ ਪਹੁੰਚੇ ਆ। ਸਾਰੇ ਸਿੱਖ ਜਗਤ ਦੇ ਬਹੁਤ ਦਿਲਾਂ 'ਚ ਜਿਹੜੀ ਹੈਗੀ ਆ ਉਹ ਠੇਸ ਪਹੁੰਚੀ ਆ, ਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਮੰਦਿਰ ਵਿੱਚ ਇੱਥੇ ਪਹੁੰਚੇ ਆ, ਜਿੱਥੇ ਕਿ ਬਹੁਤ ਕੁਤਾਹੀਆਂ ਇੱਥੇ ਸੀਗੀਆਂ, ਜਿਹੜੀ ਕਿ ਆ ਕਮੇਟੀ ਬੈਠੀ ਸਾਡੇ ਨਾਲ, ਇਹਨਾਂ ਨੇ ਜਿਹੜੀ ਹੈਗੀ ਆ ਉਹ ਗਲਤੀ ਜਿਹੜੀ ਮੰਨੀ ਵੀ ਸਾਡੇ ਕੋਲ ਜਿਹੜੀ ਗਲਤੀ ਹੋਈ ਆ, ਅੱਗੇ ਤੋਂ ਜਿਹੜੀ ਇਹ ਗਲਤੀ ਕੋਈ ਨਹੀਂ ਹੋਵੇਗੀ। ਤੇ ਜਿਹੜੀ ਅੰਦਰਲਾ ਆ ਮੰਦਿਰ ਜਿਹੜਾ, ਉਹ ਮੰਦਿਰ ਜਿਹੜਾ ਬਾਹਰ ਸਥਾਨ ਬਣਾਇਆ ਜਾਵੇਗਾ ਤੇ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਜਾਵੇਗਾ। ਇਹਦੇ ਵਿੱਚ ਬਿਲਕੁਲ ਅਕਾਲ ਤਖਤ ਸਾਹਿਬ ਦੀ ਮਰਿਆਦਾ ਚੱਲੇਗੀ ਤੇ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਮਰਿਆਦਾ ਤੋਂ ਖਿਲਾਫ ਆ ਉਹ ਕੋਈ ਵੀ ਇੱਥੇ ਕੰਮ ਨਹੀਂ ਹੋਊਗਾ। ਜੇ ਕੋਈ ਇਦਾਂ ਦੀ ਬੇਅਦਬੀ ਹੁੰਦੀ ਆ ਤੇ ਜ਼ਿੰਮੇਵਾਰੀ ਕਮੇਟੀ ਹੋਊਗੀ। ਤੇ ਧੰਨਵਾਦ ਕਰਦੇ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਜਿਹੜੀ ਆ ਬੇਨਤੀ ਮੰਨੀ ਆ ਵੀ ਜਿਹੜਾ ਮੰਦਿਰ ਆ ਉਹ ਦੋ ਤਿੰਨ ਸਾਲ ਤੱਕ ਇਹਨਾਂ ਨੇ ਬਜਟ ਬਹੁਤ ਵੱਡਾ ਇਹਨਾਂ ਦਾ ਆ ਉਹ ਬਾਹਰ ਕਰ ਰਹੇ ਆ। ਇੱਥੇ ਜਿਹੜਾ ਆ ਗੁਰੂ ਗ੍ਰੰਥ ਸਾਹਿਬ ਵਾਸਤੇ ਗੁਰਦੁਆਰਾ ਸਾਹਿਬ ਜਿਹੜਾ ਵੱਡਾ ਅਲੀਸ਼ਾਨ।